ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਸੱਤ ਮੈਂਬਰੀ ਕਮੇਟੀ ਨੂੰ ਇਹ ਆਦੇਸ਼ ਜਾਰੀ ਕੀਤੇ ਸੀਗੇ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ ਔਰ ਪੰਥਕ ਜਮਾਤ ਹੈ, ਇਸ ਨੂੰ ਮਜ਼ਬੂਤ ਕਰਨ ਵਾਸਤੇ ਜਿਹੜਾ ਹੈਗਾ ਭਰਤੀ ਸ਼ੁਰੂ ਕਰੋ ਤੇ ਨਵੀਂ ਲੀਡਰਸ਼ਿਪ ਅੱਗੇ ਆਵੇ, ਕਿਉਂਕਿ ਪੁਰਾਣੀ ਜਿਹੜੀ ਲੀਡਰਸ਼ਿਪ ਹੈ ਉਹ ਨੈਤਿਕ ਆਧਾਰ ਤੇ ਉੱਤੇ ਆਪਣਾ ਜਿਹੜਾ ਅਗਵਾਈ ਕਰਨ ਦੀ ਯੋਗਤਾ ਖੋ ਬੈਠੀ। ਉਸੇ ਲੜੀ ਦੇ ਤਹਿਤ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਸੱਤ ਮੈਂਬਰਾਂ ਦੇ ਵਿੱਚੋਂ ਭਾਵੇਂ ਦੋ ਮੈਂਬਰ ਜਿਹੜੇ ਨੇ ਉਹਨਾਂ ਨੇ ਅਸਮਰੱਥਾ ਜ਼ਾਹਰ ਕੀਤੀ ਹੈ ਕਿ ਅਸੀਂ ਭਰਤੀ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ, ਲੇਕਿਨ ਜਿਹੜੇ ਪੰਜ ਮੈਂਬਰ ਨੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ 18 ਤਾਰੀਖ ਨੂੰ ਭਰਤੀ ਸ਼ੁਰੂ ਕਰ ਰਹੇ ਨੇ। ਮੇਰੀ ਸਾਰੀਆਂ ਪੰਥਕ ਜਥੇਬੰਦੀਆਂ ਨੂੰ, ਸਾਰੇ ਪੰਜਾਬ ਦੇ ਸੁਹਿਰਦ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਜਿਹੜੀ 18 ਤਾਰੀਖ ਨੂੰ ਅਕਾਲੀ ਦਲ ਦੀ ਭਰਤੀ ਸ਼ੁਰੂ ਹੋ ਰਹੀ ਹੈ, ਜਿਹਦੇ ਨਾਲ ਆਪਾਂ ਅਕਾਲੀ ਦਲ ਨੂੰ ਪੰਜਾਬ ਦੀ ਇੱਕ ਤਾਕਤਵਰ ਪਾਰਟੀ ਦੇ ਜਥੇਬੰਦੀ ਦੇ ਰੂਪ 'ਚ ਅੱਗੇ ਲੈ ਕੇ ਆਈਏ, ਤਾਂ ਕਿ ਪੰਜਾਬ ਦੇ ਜਿਹੜੇ ਇਸ਼ੂ ਨੇ, ਚਾਹੇ ਧਾਰਮਿਕ ਇਸ਼ੂ ਨੇ, ਚਾਹੇ ਸਾਡੇ ਪੰਜਾਬ ਦੇ ਆਰਥਿਕ ਇਸ਼ੂ ਨੇ, ਉਹਨਾਂ ਨੂੰ ਅਕਾਲੀ ਦਲ ਅੱਗੇ ਦੀ ਤਰ੍ਹਾਂ ਲੜ ਸਕੇ। ਇਸ ਕਰਕੇ ਮੈਂ ਸਮਝਦਾ ਕਿ ਜਿੰਨਾ ਜੋਸ਼ ਲੋਕਾਂ ਦੇ ਵਿੱਚ ਹੈਗਾ, ਸਾਰਿਆਂ ਨੂੰ ਬਿਨਾਂ ਕਿਸੇ ਪੱਖਪਾਤ ਤੋਂ, ਚਾਹੇ ਉਹ ਕਿਸੇ ਵੀ ਧੜੇਬੰਦੀ 'ਚ ਹੈ, ਅਕਾਲੀ ਦਲ ਛੱਡ ਗਿਆ ਸਾਨੂੰ ਤਾਂ ਵੀ ਕੋਈ ਗੱਲ ਨਹੀਂ, ਤੇ ਉਹਨੂੰ ਵੀ ਸਾਡੀ ਅਪੀਲ ਹੈ। ਜਿਹੜੇ ਪਹਿਲਾਂ ਫੇਕ ਭਰਤੀ ਕਰ ਚੁੱਕੇ ਅਕਾਲੀ ਦਲ ਦੀ, ਉਹਨਾਂ ਨੂੰ ਵੀ ਸਾਡੀ ਅਪੀਲ ਹੈ ਕਿ ਕਿਉਂ ਤੁਸੀਂ ਆਪਾਂ ਪੁਰਾਣਾ ਜਿਹੜਾ ਹੈ ਉਸ ਨੂੰ ਨਾ ਦੁਹਰਾਈਏ, ਕਿਉਂਕਿ ਲੋਕਾਂ ਨੇ ਪਿਛਲੇ 7-8 ਸਾਲ ਦੇ ਵਿੱਚ ਸਾਨੂੰ ਸ਼ੀਸ਼ਾ ਦਿਖਾਤਾ। ਇਸ ਕਰਕੇ ਅਕਾਲੀ ਦਲ ਜਿਹੜਾ ਹੈ ਤਾਂ ਹੀ ਮਜ਼ਬੂਤ ਹੋ ਸਕਦਾ ਜੇ ਇਹਦੇ ਵਿੱਚ ਏਕਤਾ ਆਏਗੀ। ਔਰ ਮੈਂ ਸਮਝਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਸਾਨੂੰ ਨਿਮਰਤਾ ਦੇ ਨਾਲ ਸਿਰ ਝੁਕਾਉਣਾ ਚਾਹੀਦਾ ਹੈ, ਉਹਦੀ ਮਰਿਆਦਾ, ਉਹਦੇ ਜਿਹੜੀ ਸਿਧਾਂਤ ਨੇ, ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ 18 ਤਾਰੀਖ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਅਰਦਾਸ ਕਰਨ ਤੋਂ ਬਾਅਦ ਇਹ ਭਰਤੀ ਆਰੰਭ ਹੋ ਰਹੀ ਹੈ। ਜਿਸ ਬੰਦੇ ਨੂੰ ਵੀ ਭਰਤੀ ਲਈ ਕਾਪੀਆਂ ਦੀ ਲੋੜ ਹੈ, ਉਹਦਾ ਮੋਬਾਈਲ ਨੰਬਰ ਅਸੀਂ ਜਾਰੀ ਕਰ ਰਹੇ ਹਾਂ। ਕੋਈ ਵੀ ਬੰਦਾ ਓਪਨ ਹੈ, ਜਿਹੜਾ ਮਰਜ਼ੀ ਲਿਆ ਕੇ ਆਪਣੀ ਭਰਤੀ ਜਿਹੜੀ ਹੈ ਇਮਾਨਦਾਰੀ ਨਾਲ ਕਰ ਸਕਦਾ ਹੈ ਕਿ ਉਹਦੇ 'ਚ ਆਧਾਰ ਕਾਰਡ ਦਾ ਕਾਰਡ ਜਾਂ ਹੋਰ ਜਿਹੜੇ ਡਾਕੂਮੈਂਟ ਉਹ ਕੰਪਲੀਟ ਕਰੇ।